ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ, ਜੋ ਕਿ ਪੰਜਾਬ ਦੇ ਕੈਂਡੀਡੇਟ ਲਈ ਨਿਕਲ ਕੇ ਆ ਚੁੱਕਿਆ ਜੀ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਫਰੈਸ਼ ਤੇ ਨਵੀਆਂ ਭਰਤੀਆਂ ਦਾ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ, ਜਿਹਦੇ ਲਈ ਤੁਸੀਂ ਸਿੰਪਲੀ ਅਪਲਾਈ ਕਰਨਾ ਹੋਵੇਗਾ। ਕਿੱਦਾਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ 'ਚ ਦਵਾਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਫਸਟ ਟਾਈਮ ਚੈਨਲ ਤੇ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲਿਓ, ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਹੋਰ ਬਹੁਤ ਸਾਰੀਆਂ ਵੈਕੈਂਸੀਜ਼ ਨੇ, ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ, ਜਿਹਦੇ ਲਈ ਸਿੰਪਲੀ ਤੁਸੀਂ ਗੂਗਲ ਤੇ ਜਾਣਾ ਹੋਵੇਗਾ ਤੇ ਉੱਥੇ ਜਾ ਕੇ ਟਾਈਪ ਕਰਨਾ ਹੈ www.meetacademy.in। First number ਤੇ ਤੁਹਾਨੂੰ ਸਾਡੀ ਵੈਬਸਾਈਟ ਜਿਹੜੀ ਹੈ ਜੀ ਮਿਲ ਜਾਵੇਗੀ। ਉੱਥੋਂ ਹੀ ਸਾਰੇ ਜੌਬ ਰਿਲੇਟਡ ਅਪਡੇਟ ਜਿਹੜੇ ਤੁਸੀਂ ਲੈ ਸਕਦੇ ਹੋ ਤੇ ਚੈੱਕ ਕਰਕੇ ਅਪਲਾਈ ਜਿਹੜਾ ਤੁਸੀਂ ਕਰ ਸਕਦੇ ਹੋ। ਕਿੱਦਾਂ ਅਪਲਾਈ ਕਰਨਾ ਹੋਵੇਗਾ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਉਹ ਪੂਰੀ ਜਾਣਕਾਰੀ ਅੱਗੇ ਮੈਂ ਇਸ ਵੀਡੀਓ 'ਚ ਦਵਾਂਗਾ ਹੀ। ਔਰ ਇਸੇ ਦੇ ਨਾਲ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦੀ ਵੀ ਤਿਆਰੀ ਕਰ ਰਹੇ ਹੋ, ਉਹਦੇ ਲਈ ਬੈਸਟ ਸਟੱਡੀ ਮਟੀਰੀਅਲ ਇਸ ਵੀਡੀਓ ਡਿਸਕ੍ਰਿਪਸ਼ਨ ਬਾਕਸ ਅਵੇਲੇਬਲ ਹੈ। ਡਾਊਨਲੋਡ ਕਰਕੇ ਆਪਣੀ ਤਿਆਰੀ ਜਿਹੜੀ ਹੈ ਉਹ ਪੱਕੀ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੋਟੀਫਿਕੇਸ਼ਨ ਦੀ। ਅਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਉੱਪਰ ਆ ਚੁੱਕੇ ਹਾਂ, ਜਿਸ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਿਹੜਾ ਹੈ ਜੀ ਉਹ ਆਊਟ ਕੀਤਾ ਗਿਆ, ਜਿਹਦੇ ਲਈ ਅਪਲਾਈ ਕਰਨਾ ਜਿਹੜਾ ਹੈ ਉਹ ਆਲਰੇਡੀ ਸਟਾਰਟ ਹੋ ਚੁੱਕਾ ਹੈ। ਇੱਥੇ ਜਿਹੜੇ ਅਪਲਾਈ ਕਰਨ ਦੀ ਐਂਡ ਡੇਟ ਹੈ, ਐਜ਼ ਸੂਨ ਐਜ਼ ਪੋਸੀਬਲ ਹੈ, ਕਿਉਂਕਿ ਇਹ 'ਚ ਵੱਖ-ਵੱਖ ਵੈਕੈਂਸੀਜ਼ ਨੇ। ਜਿੰਨੀ ਜਲਦੀ ਹੋ ਸਕੇ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ। ਇਹਦੇ ਵਿੱਚ ਤੁਹਾਡੀ ਸਿਲੈਕਸ਼ਨ ਜਿਹੜੀ ਹੈ ਜੀ ਉਹ ਇੰਟਰਵਿਊ ਬੇਸਿਸ ਤੇ ਹੋਣੀ ਹੈ, ਠੀਕ ਹੈ। ਸੋ ਇਸ ਕਰਕੇ ਇੱਥੇ ਜਿਹੜੀ ਕੈਂਡੀਡੇਟ ਦੀ ਸਿਲੈਕਸ਼ਨ ਹੋ ਜਾਏਗੀ, ਉਹ ਪੋਸਟ ਜਿਹੜੀ ਉਹ ਮਾਈਨਸ ਕਰ ਦਿੱਤੀ ਜਾਵੇਗੀ। ਇਹ ਕਿੱਦਾਂ ਹੈ ਮੈਂ ਅੱਗੇ ਦੱਸਾਂਗਾ ਵੀ ਤੁਹਾਨੂੰ, ਠੀਕ ਹੈ। ਤੇ ਕਾਫੀ ਸਾਰੇ ਕੈਂਡੀਡੇਟਸ ਦੇ ਕਮੈਂਟਸ ਵਿੱਚ ਪੁੱਛਦੇ ਨੇ ਜਿਹੜੀ ਚੀਜ਼ਾਂ ਮੈਂ ਆਲਰੇਡੀ ਵੀਡੀਓ 'ਚ ਰਿਪੀਟ ਕਰਦਾ। ਸੋ ਤੁਸੀਂ ਇੱਕ ਵਾਰੀ ਨੋਟੀਫਿਕੇਸ਼ਨ ਨੂੰ ਖੁਦ ਚੈੱਕ ਕਰੋ, ਫਿਰ ਉਸ ਤੋਂ ਬਾਅਦ ਦੇਖੋ ਕਿ ਕਿਹੜੀ ਚੀਜ਼ ਤੁਹਾਨੂੰ ਸਮਝ ਨਹੀਂ ਆ ਰਹੀ, ਉਹ ਕਮੈਂਟ ਕਰੋ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਗੱਲ ਕਰਦਾ ਇਸ ਦੇ ਵਿੱਚ ਵੈਕੈਂਸੀਜ਼ ਦੇ ਬਾਰੇ ਵਿੱਚ। ਕੋਈ ਐਪਲੀਕੇਸ਼ਨ ਫੀ ਜਿਹੜੀ ਇੱਥੇ ਤੁਸੀਂ ਨਹੀਂ ਪੇ ਕਰਨੀ ਹੈ, ਕੋਈ ਪੈਸੇ ਤੁਹਾਡੇ ਕੋਲ ਨਹੀਂ ਮੰਗੇ ਗਏ ਨੇ। ਔਰ ਇਸ ਦੇ ਵਿੱਚ ਵੈਕੈਂਸੀਜ਼ ਦੀ ਗੱਲ ਕਰ ਲੈਂਦੇ ਹਾਂ। ਵੱਖ-ਵੱਖ ਵੈਕੈਂਸੀਆਂ ਨੇ, ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ ਤੇ ਪ੍ਰੋਫੈਸਰ ਦੀਆਂ ਵੈਕੈਂਸੀਜ਼ ਨੇ, ਜੋ ਕਿ ਵੱਖ-ਵੱਖ ਸਬਜੈਕਟ ਦੀਆਂ ਨੇ, ਠੀਕ ਹੈ। ਉਸ ਤੋਂ ਬਾਅਦ ਆਉਂਦੀ ਹੈ HOD library and arts and humanity ਦੀ। ਉਸ ਤੋਂ ਬਾਅਦ assistant professor HR, marketing, finance, economics ਤੇ SSCM ਦੀ, ਠੀਕ ਹੈ। ਉਸ ਤੋਂ ਬਾਅਦ ਪ੍ਰੋਜੈਕਟ ਮੈਨੇਜਰ ਦੀ ਪੋਸਟ ਹੈ ਜੀ, ਸਕ੍ਰਿਪਟ ਰਾਈਟਰ ਦੀ ਹੈ, ਠੀਕ ਹੈ। ਹੁਣ ਇਹਦੇ ਸਕ੍ਰਿਪਟ ਰਾਈਟਰ ਦੇ ਲਈ ਕੰਮ ਹੁੰਦਾ ਕਿ ਜਿਹੜਾ ਲਿਖ ਕੇ ਦਿੰਦਾ ਸਕ੍ਰਿਪਟ ਕਿਸੇ ਰੋਲ ਦੇ ਲਈ, ਠੀਕ ਹੈ, ਉਹ। ਉਸ ਤੋਂ ਬਾਅਦ ਪ੍ਰੋਡਿਊਸਰ ਦੀ, ਠੀਕ ਹੈ, ਵੈਕੈਂਸੀ ਹੈ। ਉਸ ਤੋਂ ਬਾਅਦ ਨੈਕਸਟ ਗੱਲ ਕਰਾਂ ਤਾਂ MIS executive ਦੀ ਹੈ, ਟੈਕਨੀਕਲ ਟ੍ਰੇਨਰ ਦੀ ਵੈਕੈਂਸੀ ਆਊਟ ਹੋਈ ਹੈ ਜੀ, ਐਡਮਿਸ਼ਨ ਮਾਰਕੀਟਿੰਗ ਐਗਜ਼ੀਕਿਊਟਿਵ ਦੀਆਂ ਨੇ, ਕੌਂਸਲਰ ਦੀਆਂ ਵੈਕੈਂਸੀਜ਼ ਨੇ, ਐਡਮਿਸ਼ਨ ਐਗਜ਼ੀਕਿਊਟਿਵ ਦੀਆਂ ਨੇ, ਐਜੂਕੇਸ਼ਨ ਕਾਉਂਸਲਰ ਦੀਆਂ ਨੇ, ਕੰਟੈਂਟ ਡਿਵੈਲਪਮੈਂਟ ਦੀਆਂ ਨੇ, ਬਿਜ਼ਨਸ ਐਨਾਲਿਸਟ ਟੈਕ ਟੀਚਿੰਗ ਦੀਆਂ ਨੇ, ਐਡਮਿਸ਼ਨ ਆਫੀਸਰ ਦੀਆਂ ਇੱਥੇ ਵੈਕੈਂਸੀਜ਼ ਜਿਹੜੀਆਂ ਨੇ ਉਹ ਆਊਟ ਕੀਤੀਆਂ ਗਈਆਂ ਨੇ।
ਇਸ ਦੇ ਵਿੱਚ 12ਵੀਂ, graduation, post graduation, BTech, BE, PhD ਔਰ ਬੀਕਾਮ ਵਾਲੇ ਕੈਂਡੀਡੇਟ ਜਿਹੜੇ ਨੇ, ਉਹ ਐਲੀਜੀਬਲ ਰਹਿਣਗੇ। ਜਿੱਦਾਂ ਕਿ ਵੱਖ-ਵੱਖ ਪੋਸਟਾਂ ਨੇ ਤੇ ਉਹਦੇ ਅਕੋਰਡਿੰਗਲੀ ਤੁਸੀਂ ਅਪਲਾਈ ਜਿਹੜਾ ਉਹ ਕਰ ਸਕਦੇ ਹੋ। ਇੱਥੇ salary scale as per norm ਰਹੇਗਾ ਇਸ ਦੇ ਵਿੱਚ ਤੇ ਇੰਟਰਵਿਊ ਬੇਸਿਸ ਤੇ ਹੀ ਸਿਲੈਕਸ਼ਨ ਹੋਣੀ ਹੈ। ਅਪਲਾਈ ਕਰਨ ਦੇ ਲਈ ਤੁਸੀਂ ਇਸ ਸੈਕਸ਼ਨ 'ਚ ਆ ਜਾਣਾ ਹੈ। ਇੱਥੇ ਤੁਸੀਂ ਕਲਿੱਕ ਕਰਨਾ ਹੈ ਲਿੰਕ ਦੇ ਉੱਪਰ, ਠੀਕ ਹੈ। ਨੋਟੀਫਿਕੇਸ਼ਨ ਤੁਹਾਨੂੰ ਸਿੱਧਾ ਦਾ ਸਿੱਧਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਲੈ ਜਾਏਗਾ। ਜਿਹੜੀ ਕਰੰਟ ਓਪਨਿੰਗ, ਕਰੰਟ ਓਪਨਿੰਗ ਮਤਲਬ ਜਿਹੜੀਆਂ ਚੱਲ ਰਹੀਆਂ ਪੋਸਟ ਭਰਤੀਆਂ ਨੇ, ਉਹਨਾਂ ਦੇ ਬਾਰੇ ਵਿੱਚ 170 ਪੋਸਟਾਂ ਜਿਹੜੀਆਂ ਨੇ ਉਹ ਟੋਟਲ ਆਊਟ ਹੋਈਆਂ ਨੇ, ਜਿਸ ਦੇ ਵਿੱਚ ਸਾਰੀਆਂ ਪੋਸਟਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਇੱਥੇ ਕਈ ਪੋਸਟਾਂ ਦੇ ਲਈ ਜ਼ੀਰੋ ਐਕਸਪੀਰੀਅੰਸ ਮੰਗਿਆ ਗਿਆ, that means ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ। ਸੋ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਉਹ ਕਰ ਸਕਦੇ ਹੋ। ਸਾਰੇ ਲਿੰਕ ਇਹਨਾਂ ਦੇ, ਸ਼ੋ ਮੋਰ ਤੇ ਕਲਿੱਕ ਕਰੋਗੇ, ਹੋਰ ਵੀ ਆ ਜਾਣਗੀਆਂ, ਠੀਕ ਹੈ। Let suppose ਆਪਾਂ MIS executive ਲਈ ਅਪਲਾਈ ਕਰਨਾ, ਠੀਕ ਹੈ। ਇੱਥੇ ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ, ਠੀਕ ਹੈ। ਕੰਮ ਤੁਹਾਡਾ MIS reporting ਦਾ ਰਹੇਗਾ, ਕੰਡੀਸ਼ਨਲ ਫਾਰਮੈਟਿੰਗ ਦਾ, ਚਾਰਟਸ ਦਾ ਤੇ ਡੇਟਾ ਵੈਲੀਡੇਸ਼ਨ ਦਾ ਰਹੇਗਾ। ਇਹ 'ਚ ਤੁਸੀਂ ਅਪਲਾਈ ਵਾਲੇ ਲਿੰਕ ਤੇ ਕਲਿੱਕ ਕਰਨਾ ਹੈ। ਜਿੱਦਾਂ ਹੀ ਤੁਸੀਂ ਇਸ ਤੇ ਕਲਿੱਕ ਕਰਦੇ ਹੋ, ਤੁਹਾਡੇ ਕੋਲ ਅਪਲਾਈ ਕਰਨ ਦੀ ਆਪਸ਼ਨ ਜਿਹੜੀ ਇੱਥੇ ਉਹ ਆ ਜਾਵੇਗੀ ਇੱਥੇ, ਠੀਕ ਹੈ। ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਤੁਹਾਡੇ ਕੋਲ ਇਹ ਆ ਗਿਆ, ਪੂਰਾ ਡਿਟੇਲ ਖੁੱਲ ਗਈ ਇਹਦੇ ਬਾਰੇ ਵਿੱਚ। ਨੀਚੇ ਲਾਸਟ ਚੱਲ ਜਾਣਾ ਹੈ, ਇੱਥੇ ਅਪਲਾਈ ਦਾ ਲਿੰਕ ਆਂਦਾ, ਠੀਕ ਹੈ। ਇੱਥੇ ਕਲਿੱਕ ਕਰ ਲਿਓ ਇੱਕ ਵਾਰੀ। ਇੱਥੇ ਤੁਸੀਂ ਆਪਣਾ ਰਿਜ਼ਿਊਮ ਅਪਲੋਡ ਕਰਨਾ ਹੈ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਫਰਸਟ ਨੇਮ ਲਿਖਣਾ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣਾ last name, email ID, phone number, notice period ਅਗਰ ਕੋਈ ਹੈਗਾ, ਕਰੰਟ ਲੋਕੇਸ਼ਨ ਇੱਥੇ ਤੁਸੀਂ ਲਗਾਣੀ ਹੈ ਟਿਕ ਔਰ ਲਾਸਟ ਇਹ ਵਾਲਾ ਜਿਹੜਾ ਨੀਚੇ ਤੁਸੀਂ ਦੇਖ ਸਕਦੇ ਹੋ ਸਬਮਿਟ ਵਾਲਾ ਸੈਕਸ਼ਨ ਹੈ, ਇਹ ਹਾਈਲਾਈਟ ਹੋ ਜਾਏਗਾ, ਠੀਕ ਹੈ। ਜਿੱਦਾਂ ਹੀ ਹਾਈਲਾਈਟ ਹੋਏਗਾ, ਇਹਨੂੰ ਸਬਮਿਟ ਮਾਰ ਦਿਓ। ਉਸ ਤੋਂ ਬਾਅਦ ਤੁਹਾਡੀ ਜਿਹੜੀ ਪ੍ਰੋਪਰ ਇਹ ਜਿਹੜਾ ਸਬਮਿਟ ਹੋ ਜਾਏਗਾ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਇੱਥੇ ਉਹ ਨਹੀਂ ਆਣੀ ਹੈ। ਫਿਰ ਵੀ ਤੁਹਾਨੂੰ ਕੋਈ ਡਾਊਟ ਰਹੇਗਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਤੁਹਾਡੇ ਲਈ ਹਰ ਵਾਰ ਦੀ ਤਰ੍ਹਾਂ ਲੇਟੈਸਟ ਨੋਟੀਫਿਕੇਸ਼ਨ ਲੈ ਕੇ ਆਂਦਾ ਹੀ ਰਵਾਂਗਾ। ਸੋ ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ ਤੇ ਹੁਣ ਮੈਂ ਤੁਹਾਨੂੰ ਮਿਲਾਂਗਾ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤੇ ਇਹਦੇ ਲਈ ਨੋਟੀਫਿਕੇਸ਼ਨ ਲਈ ਅਪਲਾਈ ਕਰਨ ਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਿੱਤਾ ਹੈ ਜੀ, ਜਰੂਰ ਚੈੱਕ ਕਰਿਓ ਜਾ ਕੇ। ਮਿਲਾਂਗਾ ਜੀ ਨਵੇਂ ਨੋਟੀਫਿਕੇਸ਼ਨ, ਤਦ ਤੱਕ ਦੇ ਲਈ ਧੰਨਵਾਦ ਜੀ।